ਕਿ ਤੈਨੂੰ ਉਹ ਬੁੜੀ ਨੇ ਇੰਨੀ ਮੱਤ ਵੀ ਨਹੀਂ ਦਿੱਤੀ ਹੈਗੀ, ਛੱਡ ਗਈ ਸਾਡੇ ਸਿਰ ਤੇ।
ਨਾ ਭਾਬੀ, ਮੇਰੀ ਮਾਂ ਨੂੰ ਕਿਉਂ ਫੜਦੀ ਆਂ ਸਿਵਿਆਂ 'ਚ ਪਈ ਨੂੰ? ਜੇ ਮੇਰੀ ਮਾਂ ਸੀ ਤਾਂ ਮੇਰਾ ਭਾਈ ਆਇਆ, ਤਾਂ ਤੂੰ ਆਈ ਗਾਹਾਂ। ਤੂੰ ਉਹਨੂੰ ਕਿਉਂ ਫੜਦੀ ਆ? ਉਹਨੇ ਤੇਰਾ ਕੀ ਮਾੜਾ ਕਰਤਾ? ਕਿਵੇਂ ਤਿਆਰ ਜੇ ਹੋ ਗਏ ਜੀ, ਕਿੱਧਰ ਜਾਂਦੇ ਹੋ?
ਤੇਰੀ ਨਾ ਟੋਕਣ ਦੀ ਆਦਤ ਗਈ।
ਮੈਂ ਤਾਂ ਉਹੀ ਪੁੱਛ ਰਹੀ ਤੁਹਾਨੂੰ, ਮੈਂ ਕਿਹਾ ਤਿਆਰ ਹੋਏ ਬੈਠੇ ਕਿੱਥੇ ਜਾਂਦੇ ਹੋਗੇ?
ਬੁਢਲਾਡੇ ਜਾ ਕੇ ਆਉਂਦਾ ਸੀ, ਹੁਣ ਤਾਂ ਇਹੋ ਜਿਹਾ ਕੰਮ ਬਣੂਗਾ, ਪਹਿਲਾਂ ਹੀ ਪੁੱਛ ਲੈ ਤੇ ਕਿੱਧਰ ਜਾਣਾ। ਤੈਨੂੰ ਹਰੇਕ ਚੀਜ਼ ਦੱਸ ਕੇ ਜਾਇਆ ਕਰਾਂ ਮੈਂ?
ਮੈਂ ਤਾਂ ਕੱਪੜੇ ਹੀ ਦੇਖ ਕੇ ਕਹਿਤਾ ਜੀ, ਮੈਂ ਕਿਹਾ ਕਿੱਥੇ ਜਾਂਦੇ ਹੋਗੇ?
ਕੱਪੜੇ ਦੇਖ ਕੇ ਕਹਿਤਾ ਤੈਨੂੰ ਨਾਲੇ ਹੋਰ।
ਚਲੋ ਮੈਂ ਤਾਂ ਐਵੇਂ ਕਹਿੰਦੀ ਸੀ ਜੀ, ਹੁਣ ਮੈਂ ਮਨ 'ਚ ਸੋਚੀ ਜਾਂਦੀ ਸੀ, ਮੈਂ ਕਿਹਾ ਆਪਾਂ ਨੇ ਇੰਨੇ 10 ਸਾਲਾਂ ਦੀ ਮਿਹਨਤ ਨਾਲ ਹਨਾ ਸਾਰਾ ਘਰ-ਬਾਰ ਪੈ ਗਿਆ ਆਪਣਾ, ਪੂਰਾ ਵਧੀਆ ਰੰਗ ਭਾਗ ਲੱਗ ਗਏ ਸਾਰੇ ਘਰ ਨੂੰ। ਮੈਂ ਸੋਚਦੀ ਸੀ, ਮੈਂ ਕਿਹਾ ਹੁਣ ਇੱਕ ਕਮਰਾ ਆਪਾਂ ਇੱਧਰ ਬੀਹੀ ਤੇ ਪਾ ਲਾਂਗੇ ਰਿਸ਼ਤੇਦਾਰਾਂ ਵਾਸਤੇ।
ਕਿਹਦਾ ਘਰ ਪੈ ਗਿਆ?
ਆਪਣਾ ਘਰ।
ਆਪਣਾ ਘਰ?
ਹੋਰ ਜੀ, ਆਪਣਾ ਹੀ ਆ, ਹੁਣ ਫੂਹੀ ਫੂਹੀ ਕਰਕੇ ਬਣਾਇਆ ਆਪਾਂ ਨੇ।
ਮੇਰਾ ਘਰ ਆ ਮੇਰਾ।
ਕਿਉਂ?
ਆਪਣਾ ਕਾਹਦੇ ਨਾਲ ਹੋ ਗਿਆ? ਤੇਰਾ ਘਰ ਤਾਂ ਤੇਰੇ ਪਿੰਡ ਹੈ, ਇਹ ਤੇਰਾ ਸਹੁਰਾ ਘਰ ਹੈ। ਤੇਰਾ ਉੱਥੇ ਹੀ ਹਿੱਸਾ, ਉੱਥੇ ਹੀ ਤੇਰਾ ਘਰ ਆ, ਉਹੀ ਤੇਰਾ ਘਰ ਆ।
ਫਿਰ
ਇਹ ਤਾਂ ਮੇਰੇ ਮਾਪਿਓ ਦਾ ਘਰ ਆ, ਮੇਰਾ ਘਰ ਆ।
ਨਾ ਤੁਸੀਂ ਤਾਂ ਕਹਿਤਾ ਜੀ ਵੀ ਮੇਰਾ ਘਰ, ਮੇਰੇ ਮਾਂ-ਪਿਓ ਦਾ ਘਰ, ਮੇਰੇ ਕੁਛ ਲੱਗਦੇ ਨਹੀਂ ਤੁਸੀਂ? ਤੇਰਾ ਮਾਂ-ਪਿਓ ਮੇਰਾ ਕੁਛ ਲੱਗਦਾ ਨਹੀਂ ਹੈਗਾ?
ਤੇ ਲੱਗਦੇ ਤਾਂ ਹੈਗੇ ਨੇ, ਘਰ ਤਾਂ ਨਹੀਂ ਤੇਰਾ। ਫਿਰ ਤਾਂ ਮੈਂ ਕਹਿ ਦੂੰਗਾ ਵੀ ਤੇਰੇ ਵਾਲਾ ਘਰ ਜਿਹੜਾ ਮੇਰਾ ਘਰ ਆ, ਉਹ 'ਚ ਹੈਗਾ ਮੇਰਾ ਹਿੱਸਾ? ਤੁਹਾਡੇ ਪਿੰਡ ਮੇਰਾ ਹਿੱਸਾ ਹੈਗਾ? ਉਹ ਤਾਂ ਤੁਹਾਡਾ ਹੀ ਆ, ਸਾਡਾ ਘਰ ਇਹ ਆ।
ਹਿੱਸਾ ਤਾਂ ਨਹੀਂ ਮੈਂ ਕਹਿੰਦੀ ਵੀ ਹਿੱਸਾ ਗਾ ਉੱਥੇ ਤੁਹਾਡਾ, ਪਰ ਉਹਨਾਂ ਨੇ ਧੀ ਦੇ ਕੇ ਪੁੱਤ ਲੈਤਾ ਹੈਗਾ, ਤੁਸੀਂ ਤੇਰ ਮੇਰ ਕਰਨ ਲੱਗ ਗਏ। ਗੱਲ ਕਿਹੜੀ ਕਰਦੇ ਹੋ ਤੁਸੀਂ ਇਹ?
ਤੇਰ ਮੇਰ ਕੀ ਕਰਦਾ?
ਹੋਰ ਕੀ ਨਾ।
ਤੂੰ ਨੂੰਹ ਐ ਕਰਦੀ ਬਸ, ਹੋਰ ਇਦੋਂ ਜ਼ਿਆਦਾ ਕੁਛ ਨਹੀਂ ਹੈਗਾ। ਸਾਡਾ ਘਰ ਆ ਮੇਰੇ ਮਾਪਿਓ ਦਾ ਤੇ ਮੇਰਾ, ਬੜੀ ਭਕਾਈ ਨਾ ਮਾਰ।
ਲੈ ਇਹ ਕੀ ਗੱਲ ਬਣੀ? ਇਹਨਾਂ ਨੇ ਤਾਂ ਫੱਟ ਦੇਣੇ ਕਹਿਤਾ, ਮਾੜਾ ਵੀ ਮੋਟਾ ਵੀ ਨਹੀਂ ਸੋਚਿਆ ਵੀ ਇਹ ਕਿ ਮੇਰਾ ਘਰ ਆ, ਕਿ ਤੇਰਾ ਘਰ ਨਹੀਂ ਹੈਗਾ। ਪਹਿਲਾਂ 20 ਸਾਲਾਂ ਦੀ ਉੱਥੇ ਹੋ ਕੇ ਆਈ ਆਂ, ਮਾਂ ਪਿਓ ਕਹਿੰਦੇ ਆ ਕਿ ਉਹ ਆ ਤੇਰਾ ਘਰ ਜਿੱਥੇ ਤੂੰ ਵਿਆਹੀ ਜਾਵੇਂਗੀ। ਉਰੇ 10 ਸਾਲ ਹੋ ਗਏ ਕੰਮ ਕਰਦੀ ਨੂੰ, ਹੁਣ ਇਹਨਾਂ ਨੇ ਕਹਿਤਾ ਵੀ ਇਹ ਵੀ ਨਹੀਂ ਤੇਰਾ ਘਰ। ਫਿਰ ਹੋਰ ਧੀਆਂ ਦਾ ਘਰ ਕਿਹੜਾ ਹੁੰਦਾ? ਕਿੱਥੇ ਜਾਣ ਧੀਆਂ? ਫੂਹੀ ਫੂਹੀ ਕਰਕੇ ਘਰ ਪਾਇਆ, ਇਹ ਕਹਿੰਦੇ ਨੇ ਕਿ ਤੇਰਾ ਘਰ ਨਹੀਂ, ਮੇਰੇ ਮਾਂ ਪਿਓ ਦਾ ਘਰ ਆ। ਪੇਕੇ ਕਹਿੰਦੇ ਫਿਰ ਜਿੱਥੇ ਤੂੰ ਵਿਆਹੀ ਜਾਵੇਂਗੀ ਤੇਰਾ ਉਹ ਘਰ ਆ। ਫਿਰ ਇਹਦਾ ਮਤਲਬ ਧੀਆਂ ਦਾ ਕੋਈ ਘਰ ਹੀ ਨਹੀਂ ਹੁੰਦਾ। ਹੱਡ ਭੰਨ ਕੇ ਇਹ ਘਰ ਪਾਇਆ, ਜੇ ਇਹ ਘਰ ਮੇਰਾ ਨਹੀਂ ਫਿਰ ਹੋਰ ਕਿਹੜਾ ਮੇਰਾ ਘਰ ਆ? ਇਹਦਾ ਮਤਲਬ ਮੈਂ ਇੱਥੇ ਰੋਟੀਆਂ ਪਕਾਉਣ, ਝਾੜੂ ਪੋਚਾ ਕਰਨ, ਗੋਹਾ ਸਿੱਟਣੀ ਆਈ ਆ। ਨੌਕਰਾਣੀ ਬਣਾ ਰੱਖਿਆ ਮੈਨੂੰ ਤਾਂ ਇਹਨਾਂ ਨੇ। ਇਹਨਾਂ ਨੇ ਤਾਂ ਇੱਕ ਵਾਰੀ ਵੀ ਐਵੇਂ ਨਹੀਂ ਸੋਚਿਆ ਵੀ ਮੇਰੇ ਦਿਲ ਤੇ ਕੀ ਬੀਤੂਗੀ।
ਇੰਨੇ ਸਾਲ ਪਿੰਡ ਕੰਮ ਕੀਤਾ, ਉਹਨਾਂ ਨੇ ਨੀ ਕੋਈ ਕੰਮ ਦਾ ਮੁੱਲ ਮੋੜਿਆ। ਅਕੇ ਧੀਏ, ਜਿੱਥੇ ਤੂੰ ਵਿਆਹੀ ਜਾਵੇਂਗੀ, ਤੇਰਾ ਤਾਂ ਘਰ ਉਹੀ ਆ, ਇੱਥੇ ਤਾਂ ਬਸ ਇੱਕ ਰਿਸ਼ਤਾ ਰਹਿ ਜਾਂਦਾ ਪਿੱਛੋਂ ਪੇਕੇ ਨਾਲ ਤਾਂ। ਹੇ ਰੱਬਾ, ਧੀਆਂ ਸਿਰਫ ਤਾਨੇ ਮਿਹਣੇ ਸੁਣਨ ਵਾਸਤੇ ਜੰਮੀਆਂ ਨੇ, ਸਾਡਾ ਕੋਈ ਘਰ ਹੁੰਦਾ ਨੀ। ਧੀਆਂ ਦੀ ਇੰਨੀ ਕਿਸਮਤ ਮਾੜੀ ਕਿਉਂ ਲਿਖਦਾ ਰੱਬਾ ਤੂੰ? ਇਹਨਾਂ ਨੇ ਤਾਂ ਕਹਿਤਾ ਵੀ ਤੇਰਾ ਘਰ ਨੀ, ਕੰਮ ਕਰੇ ਬਿਨਾਂ ਕਿੱਥੇ ਸਰਦਾ, ਕੰਮ ਤਾਂ ਕਰਨਾ ਪਊ, ਫੇਰ ਹੀ ਰੋਟੀ ਮਿਲੂਗੀ। ਲੈ ਭਾਂਡੇ ਵੀ ਮਾਂਜੇ ਗਏ। ਚੱਲ ਕੰਮ ਤਾਂ ਨਿਬੜ ਗਿਆ ਸਾਰਾ। ਪੁੱਛਦੀ ਹਾਂ ਇਹਨਾਂ ਨੂੰ, ਪੇਕੇ ਪਿੰਡ ਜਾ ਆਉਣੀ ਆ। ਇਹ ਤਾਂ ਕਹਿੰਦੇ ਕਿ ਇਹ ਤੇਰਾ ਘਰ ਨਹੀਂ ਹੈਗਾ। ਉਹ ਤਾਂ ਚੱਲ ਨਹੀਂ ਮੇਰਾ ਘਰ ਹੈਗਾ, ਮੇਰੀਆਂ ਯਾਦਾਂ ਤਾਂ ਜੁੜੀਆਂ ਹੋਈਆਂ ਨੇ, ਇੰਨਾ ਮੇਰਾ ਬਚਪਨ ਲੰਘਿਆ ਉੱਥੇ। ਜਾਂਦੀ ਹਾਂ, ਪੁੱਛਦੀ ਹਾਂ, ਚੱਲ ਜਾ ਕੇ ਆਉਣੀ ਹਾਂ, ਇੱਕ ਗੇੜਾ ਪਿੰਡ ਲਾ ਕੇ ਆਵਾਂ, ਆਪਦਾ ਮਨ ਹੌਲਾ ਹੋ ਜਾਊਗਾ। ਚਾਹੇ ਸਾਰਿਆਂ ਦੇ ਕਹਿਣ ਨਾਲ ਵੀ ਕੁੜੀਆਂ ਦਾ ਕੋਈ ਘਰ ਨਹੀਂ ਹੁੰਦਾ, ਪਰ ਆਹ ਗਲੀਆਂ ਦੇ ਵਿੱਚ ਮੇਰਾ ਬਚਪਨ ਬੀਤਿਆ ਹੋਇਆ। ਪੇਕਾ ਘਰ ਤਾਂ ਹੈਗਾ ਹੀ ਆ ਮੇਰਾ, ਮੇਰੀਆਂ ਯਾਦਾਂ ਜੁੜੀਆਂ ਹੋਈਆਂ ਨੇ ਇੱਥੇ ਸਾਰੀਆਂ ਗਲੀਆਂ 'ਚ। ਲੈ ਹੁਣ ਗਈ ਨੂੰ ਭਰਜਾਈ ਚੱਜ ਨਾਲ ਬੁਲਾ ਲੇ, ਮੇਰੇ ਵਾਸਤੇ ਤਾਂ ਇੰਨਾ ਹੀ ਵਾਧੂ ਆ। ਹੋਰ ਕੀ ਹੁੰਦਾ, ਦੁੱਖ ਸੁੱਖ ਕਰ ਲੇ, ਗੱਲਾਂ ਬਾਤਾਂ। ਪਹਿਲਾਂ ਕੁੜੀਆਂ ਵਿਚਾਰੀਆਂ ਪੇਕੇ ਘਰ ਬਣਦੀਆਂ ਨੇ 20 ਸਾਲ, ਫਿਰ ਜਦੋਂ ਵਿਆਹੀਆਂ ਜਾਂਦੀਆਂ ਨੇ ਫਿਰ ਸਹੁਰੇ ਘਰ ਬਣਦੀਆਂ ਨੇ, ਪਰ ਘਰ ਕੋਈ ਵੀ ਨਹੀਂ ਹੁੰਦਾ। ਜਦੋਂ ਮਰਦੀਆਂ ਨੇ ਉਦੋਂ ਵੀ ਕਹਿ ਦਿੰਦੇ ਨੇ ਪੇਕਿਆਂ ਦਾ ਕੱਫਣ ਪੈਣਾ ਚਾਹੀਦਾ। ਜਿੰਨਾ ਚਿਰ ਪੇਕਿਆਂ ਦਾ ਕੱਫਣ ਨਹੀਂ ਆਉਂਦਾ, ਓਨਾ ਚਿਰ ਸੰਸਕਾਰ ਨਹੀਂ ਕਰਦੇ। ਕੀ ਹੈ ਧੀਆਂ ਦੀ ਜ਼ਿੰਦਗੀ? ਸਾਰੀ ਉਮਰ ਹੱਡ ਗਾਲ ਦਿੰਦੀਆਂ ਨੇ ਘਰ ਜੋੜਦੀਆਂ ਜੋੜਦੀਆਂ, ਘਰ ਇੱਕ ਵੀ ਨਹੀਂ ਬਣਦਾ ਧੀਆਂ ਦਾ। ਬਾਹਰ ਤਾਂ ਬੰਦ ਕਰੀ ਬੈਠੇ ਨੇ, ਪਤਾ ਨਹੀਂ ਘਰੇ ਹੋਣਗੇ ਕਿ ਨਾ।
ਹੁਣ ਕੌਣ ਆ ਗਿਆ? ਇੱਕ ਤਾਂ ਲੋਕ ਨੀ ਤਪਾਉਣੋਂ ਹਟਦੇ। ਆ ਗਈ, ਆ ਗਈ ਭਾਈ, ਕਿਉਂ ਬੈਲ ਖਰਾਬ ਕਰਨ ਵਾਲੀ ਕਰੀ ਆ?
ਸਤਿ ਸ਼੍ਰੀ ਅਕਾਲ ਭਾਬੀ।
ਤੂੰ? ਸਤਿ ਸ੍ਰੀ ਅਕਾਲ, ਆ ਜਾ।
ਠੀਕ ਹੋ ਭਾਬੀ?
ਹਾਂ, ਪਹਿਲਾਂ ਤਾਂ ਠੀਕ ਹੀ ਸੀ, ਹੁਣ ਨੀ ਮੈਨੂੰ ਲੱਗਦਾ ਠੀਕ ਰਹਿਣੀ।
ਮਤਲਬ ਕੀ ਹੈ ਭਾਬੀ?
ਕੁਛ ਨੀ, ਕੁਛ ਨੀ, ਆ ਜਾ। ਹੁਣ ਤੈਨੂੰ ਸਾਰੀਆਂ ਗੱਲਾਂ ਦਾ ਮਤਲਬ ਦੱਸਾਂ ਪਹਿਲਾਂ।
ਬਹਿ ਜਾ ਇੱਥੇ। ਪੰਮੀ, ਗੁੱਸਾ ਨਾ ਕਰੀ, ਇੱਕ ਗੱਲ ਕਹਾਂ ਤੈਨੂੰ?
ਹਾਂ ਭਾਬੀ।
ਨਿੱਕੇ ਨਿੱਕੇ ਤਾਂ ਦਿਨ ਨੇ ਸਿਆਲਾਂ ਦੇ, ਤੈਨੂੰ ਇਹਨਾਂ 'ਚ ਵੀ ਨੀ ਟੇਕ ਹੈਗੀ ਵੀ ਤੂੰ ਘਰੇ ਬਹਿ ਜਾ ਟਿਕ ਕੇ, ਇੱਥੇ ਵੱਜੀ।
ਨਾ ਭਾਬੀ, ਮੈਂ ਤਾਂ ਸਾਰਾ ਕੰਮ ਨਿਬੇੜ ਕੇ ਫੇਰ ਹੀ ਆਈ ਆਂ। ਮੈਂ ਕਿਹਾ ਚੱਲ ਦੁੱਖ ਸੁੱਖ ਜਾ ਕੇ ਕਰਿਆ ਆਵਾਂ ਪਿੰਡ।
ਨਾ ਤੇਰੇ ਤਾਂ ਨਿਬੜ ਗਏ, ਸਾਡੇ ਤਾਂ ਵੱਧ ਗਏ ਕੰਮ। ਨਾਲੇ ਦੁੱਖ ਸੁੱਖ ਕੀ ਕਰਨ ਆਈਆਂ, ਦੁੱਖ ਹੀ ਦੇਣ ਆਈਆਂ, ਸੁੱਖ ਭਾਲਦੀ ਆ।
ਨਾ ਭਾਬੀ, ਇੰਨਾ ਰੁੱਖਾ ਕਿਉਂ ਬੋਲਦੀ ਆਂ? ਮੈਂ ਕਿਹੜਾ ਕੁਛ ਤੈਥੋਂ ਲੈਣ ਆਈ ਆਂ? ਨਾ ਪਈ ਚਾਹ ਦੀ ਘੁੱਟ, ਬੈਠ ਕੇ ਗੱਲਾਂ ਤਾਂ ਕਰ ਲੈ ਮੇਰੇ ਨਾਲ। ਤੂੰ ਤਾਂ ਮੈਨੂੰ ਆਉਂਦੀ ਹੀ ਬੋਲਣ ਲੱਗ ਗਈ।
ਹਾਏ ਹਾਏ ਨੀ, ਤਾਂ ਕਿੱਡਾ ਮਿਹਣਾ ਮਾਰਿਆ ਮੈਨੂੰ ਮਿੰਟ 'ਚ ਹੀ ਆ ਕੇ, ਲੈ ਕੇ ਮੈਨੂੰ ਚਾਹ ਪਾਣੀ ਨਹੀਂ ਪੁੱਛਿਆ। ਤੂੰ ਬੈਠ ਕੇ ਦਮ ਤਾਂ ਲੈ ਲੈ, ਚਾਹ ਵੀ ਪਿਆ ਦੂੰ ਕਿ ਆਉਂਦੀ ਦੀ ਤੇਰੇ ਸਿਰ 'ਚ ਪਾ ਦਾਂ ਚਾਹ?
ਮੈਂ ਤਾਂ ਭਾਬੀ ਊਂ ਕਿਹਾ ਤੈਨੂੰ, ਨਹੀਂ ਚਾਹ ਪੀਂਦੀ, ਮੈਂ ਤਾਂ ਪਾਣੀ ਪੀ ਕੇ ਮੁੜ ਜੂੰਗੀ।
ਮੇਰੇ ਤੇਰੀਆਂ ਆਹੀ ਗੱਲਾਂ ਕਰਕੇ ਸਾਡੇ 'ਚ ਫਰਕ ਪੈਂਦਾ। ਤੇਰੀਆਂ ਤਾਂ ਗੱਲਾਂ ਉਹੀ ਨੇ ਇਹ, ਮੁੜ ਕੇ ਆਪਦੇ ਭਾਈ ਨੂੰ ਉਂਗਲਾਂ ਲਾ ਲਾ ਕੇ ਇੱਥੇ ਮੇਰੇ ਨਾਲ ਲੜਾ ਦਿੰਨੀ ਆ। ਮੁੜ ਕੇ ਤੇਰੇ ਭਾਈ ਨੂੰ ਐ ਹੋ ਜਾਂਦਾ ਵੀ ਕਿਤੇ ਸੱਚੀ ਨਹੀਂ ਮੇਰੀ ਭੈਣ ਨੂੰ ਚਾਹ ਪਾਣੀ ਪੁੱਛਿਆ। ਲੱਛਣ ਤੇਰੇ ਨਹੀਂ ਹੈਗੇ ਚਾਹ ਪਾਣੀ ਪੀਣ ਵਾਲੇ, ਲੜਾਈ ਸਾਡੇ 'ਚ ਕਰਾ ਦਿੰਨੀ ਆ।
ਹਾਏ ਹਾਏ ਭਾਬੀ, ਮੈਂ ਕੀ ਲੜਾਈ ਕਰਾਉਣੀ ਆ? ਮੈਂ ਤਾਂ ਤੁਹਾਡੀ ਸੁੱਖ ਭਾਲਦੀ ਆ 24 ਘੰਟੇ ਵੀ ਮੇਰੇ ਭਰਾ ਭਰਜਾਈ ਭਤੀਜੇ ਭਤੀਜੀਆਂ ਠੀਕ ਹੋਣ। ਸਾਰਾ ਦਿਨ ਇੱਥੋਂ ਵਾਰੀ ਸੋਚਦੀ ਰਹਿਣੀ ਆ ਮੈਂ ਤਾਂ। ਤੂੰ ਮੈਨੂੰ ਕੀ ਬੋਲੀ ਜਾਨੀ ਆ?
ਨਾ ਠੀਕ ਹੋਣ ਦਾ ਕੀ ਮਤਲਬ? ਅਸੀਂ ਤਾਂ ਠੀਕ ਹੀ ਆ, ਅਸੀਂ ਕੀ ਬਿਮਾਰ ਆ? ਕਿ ਸਾਨੂੰ ਬਿਮਾਰ ਕਰਕੇ ਰਾਜੀ ਆ ਤੂੰ?
ਨਾ ਨਾ ਭਾਬੀ, ਬਿਮਾਰ ਕਿਉਂ ਹੋ? ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਤੁਹਾਡੀਆਂ ਲੰਬੀਆਂ ਉਮਰਾਂ ਹੋਣ।
ਬਸ ਬਸ, ਰਹਿਣ ਦੇ ਲੰਬੀਆਂ ਉਮਰਾਂ ਨੂੰ। ਨਾ ਜਿਹੜੇ ਹਿਸਾਬ ਨਾਲ ਸਾਡੇ 'ਚ ਲੜਾਈ ਕਰਾਉਣੀ ਆ, ਸਾਡੀਆਂ ਤਾਂ ਹੋ ਗਈਆਂ ਲੰਮੀਆਂ ਉਮਰਾਂ।
ਮੈਂ ਤਾਂ ਭਾਬੀ ਕੀ ਲੜਾਈ ਕਰਾਉਣੀ ਆ ਤੁਹਾਡੀ, ਮੈਂ ਤਾਂ ਪੇਕਿਆਂ ਦੀ ਸੁੱਖ ਭਾਲਦੀ ਆ ਸੁੱਖ। ਹੁਣ ਦੋਨੇ ਜੀ ਹੋ ਤੁਸੀਂ, ਮੈਨੂੰ ਤਾਂ ਤੁਹਾਡੇ ਘਰ ਬਾਰੇ ਪਤਾ ਨਹੀਂ ਕੀ ਤੁਹਾਡੇ ਘਰਾਂ ਗੱਲਾਂ ਹੁੰਦੀਆਂ ਨੇ ਕੀ ਨਾ। ਮੈਂ ਤਾਂ ਤੁਹਾਡੇ ਕਦੇ ਇੰਟਰਫੇਅਰ ਕੀਤਾ ਨਹੀਂ ਤੁਹਾਡੀ ਜ਼ਿੰਦਗੀ 'ਚ। ਮੈਂ ਤਾਂ ਜਦੋਂ ਮੇਰਾ ਜੀ ਕਰਦਾ ਪੇਕੇ ਆ ਜਾਨੀ ਆ, ਮੁੜ ਜਾਨੀ ਆ, ਕਦੇ ਰਾਤ ਨਹੀਂ ਲਾ ਕੇ ਗਈ ਹੈਗੀ।
ਕਦੇ ਨਹੀਂ, ਤੇਰਾ ਤਾਂ ਰੋਜ਼ ਹੀ ਜੀ ਕਰਦਾ। ਹੁਣ ਭਾਈ ਤੈਨੂੰ ਵਿਆਹ ਤਾਂ ਵਰਤਾ, ਆਪਦੇ ਘਰੇ ਰਿਹਾ ਕਰ।
ਆਪਦੇ ਘਰੇ? ਭਾਬੀ ਇਹ ਵੀ ਮੇਰਾ ਘਰ ਆ, ਇੱਥੇ ਮੈਂ 22 ਸਾਲਾਂ ਦੀ ਹੋ ਕੇ ਗਈ ਆ, ਇੱਥੇ ਮੇਰਾ ਬਚਪਨ ਬੀਤਿਆ, ਐਡੀ ਵੱਡੀ ਹੋ ਕੇ ਗਈ ਆ, ਮੇਰਾ ਘਰ ਨਹੀਂ ਹੈਗਾ?
ਇਹ ਘਰ ਨਹੀਂ ਤੇਰਾ ਹੈਗਾ, ਇਹ ਘਰ ਤੇਰਾ ਸੀ ਪਹਿਲਾਂ, ਹੁਣ ਨਹੀਂ ਹੈਗਾ। ਹੁਣ ਤੇਰਾ ਘਰ ਉਹ ਹੈ ਜਿੱਥੇ ਤੂੰ ਵਿਆਹੀ ਗਈ ਆ। ਕਿ ਤੈਨੂੰ ਉਹ ਬੁੜੀ ਨੇ ਇੰਨੀ ਮੱਤ ਵੀ ਨਹੀਂ ਦਿੱਤੀ ਹੈਗੀ, ਛੱਡ ਗਈ ਸਾਡੇ ਸਿਰ ਤੇ।
ਨਾ ਭਾਬੀ, ਮੇਰੀ ਮਾਂ ਨੂੰ ਕਿਉਂ ਫੜਦੀ ਆਂ ਸਿਵਿਆਂ 'ਚ ਪਈ ਨੂੰ? ਜੇ ਮੇਰੀ ਮਾਂ ਸੀ ਤਾਂ ਮੇਰਾ ਭਾਈ ਆਇਆ, ਤਾਂ ਤੂੰ ਆਈ ਗਾਹਾਂ। ਤੂੰ ਉਹਨੂੰ ਕਿਉਂ ਫੜਦੀ ਆ? ਉਹਨੇ ਤੇਰਾ ਕੀ ਮਾੜਾ ਕਰਤਾ?
ਨਾ ਇੰਨੀ ਤਾਂ ਗਰਮੀ ਨਹੀਂ ਜਿੰਨਾ ਤੂੰ ਜਿਵੇਂ ਤੂੰ ਮੁੜਕਾ ਪੂੰਝਦੀ ਆ। ਲਿਆ ਦਿੰਨੀ ਆ ਪਾਣੀ ਤੈਨੂੰ, ਸਿਰ ਦੁਖਣ ਲਾਤਾ ਜਦੋਂ ਦੀ ਆਈ ਆ।
ਮੈਂ ਸੋਚਦੀ ਸੀ ਪੇਕੇ ਪਿੰਡ ਸੁੱਖ ਦੁੱਖ ਕਰਕੇ ਆਉਣੀ ਆ, ਇਹਨੇ ਆਉਂਦੀ ਨਹੀਂ ਮੈਨੂੰ ਫੜ ਲਿਆ।
ਲੈ ਪਾਣੀ। ਪਾਣੀ ਪੀਣ ਨੂੰ ਕਿਹੜਾ ਤੇਰੇ ਬੱਕਰੇ ਖਾਦੇ ਸੀ? ਮੈਂ ਤਾਂ ਊਂ ਲਿਆਤਾ ਵੀ ਮੁੜ ਕੇ ਆਪਦੇ ਭਾਈ ਨੂੰ ਸ਼ਿਕਾਇਤਾਂ ਲਾਈ ਜਾਏਂਗੀ।
ਭਾਬੀ, ਵੀਰਾ ਕਿੱਥੇ ਗਿਆ?
ਉਹ ਤਾਂ ਕੰਮ ਗਿਆ ਕਿਤੇ।
ਕੰਮ ਕਿੱਥੇ ਗਿਆ?
ਨਾ ਹੁੰਦੇ ਨੇ 100 ਕੰਮ, ਹੁਣ ਤੈਨੂੰ ਘਰ ਦੀ ਸਾਰੀ ਸਾਰੀ ਗੱਲ ਦੱਸੀਏ?
ਮੈਨੂੰ ਐਵੇਂ ਸੀ ਭਾਬੀ ਵੀ ਮੈਂ ਮੁੜਨਾ ਗਾ, ਮੈਂ ਕਿਹਾ ਚੱਲ ਬਾਈ ਨੂੰ ਮਿਲ ਕੇ ਵਗ ਜੂੰਗੀ ਮੈਂ।
ਫਿਰ ਮੁੜ ਜਾ, ਕੱਲ ਤਾਂ ਮਿਲ ਕੇ ਗਈਆਂ, ਤੇਰੀਆਂ ਕੀ ਬਾਹਾਂ ਆਕੜ ਗਈਆਂ ਐਡੀ ਛੇਤੀ? ਉਹ ਤਾਂ ਕੰਮ ਹੈ, ਉਹ ਤਾਂ ਰਹੂਗਾ ਹਜੇ।
ਕੱਲ ਭਾਬੀ ਮੇਰੇ ਘਰ ਵਾਲੇ ਨੇ ਮਿਹਣਾ ਦੇਤਾ ਮੈਨੂੰ ਕਿ ਆਹ ਘਰ ਤੇਰਾ ਨਹੀਂ ਹੈਗਾ। ਮੈਨੂੰ 10 ਸਾਲ ਹੋ ਗਏ ਉੱਥੇ ਗਈ ਨੂੰ, ਇੰਨਾ ਘੱਟਾ ਢੋਣੀ ਆ ਮੈਂ ਸਾਰਾ ਦਿਨ, ਉਹ ਫਿਰ ਹੋਰ ਕੀ ਧੀਆਂ ਦਾ ਘਰ ਕਿਹੜਾ? ਉਧਰ ਤੂੰ ਕਹਿਤਾ ਕਿ ਪਹਿਲਾਂ ਤੇਰਾ ਘਰ ਸੀ, ਕਿ ਹੁਣ ਨਹੀਂ ਤੇਰਾ ਘਰ। ਫਿਰ ਮੈਨੂੰ ਐਂ ਵੀ ਦੱਸ ਦੇ।
ਫਿਰ ਇਹ ਤੇਰਾ ਘਰ ਨਹੀਂ ਹੈਗਾ? ਕੰਮ ਨਹੀਂ ਕਰਦੀ ਹੋਏਗੀ, ਅਗਲੇ ਨੇ ਉਹਨੇ ਕਹਿਤਾ ਹੋਊਗਾ ਵੀ ਤੇਰਾ ਘਰ ਨਹੀਂ। ਜੇ ਕੰਮ ਕਰੇ ਫਿਰ ਕਿਉਂ ਕਹੇ ਅਗਲਾ?
ਕਿੱਦੇ ਭਾਬੀ ਤੁਹਾਨੂੰ ਕੰਮ ਦਾ ਲਾਂਭਾ ਆ ਗਿਆ? ਕਿੱਦੇ ਕਿਹਾ ਉਹਨਾਂ ਨੇ ਤੁਹਾਨੂੰ ਵੀ ਕੰਮ ਨਹੀਂ ਕਰਦੀ? ਸਵੇਰੇ ਉੱਠਦੀਆਂ ਆਥਣੇ ਰਾਤ ਨੂੰ 10 ਵੱਜ ਜਾਂਦੇ ਨੇ ਪੈਂਦੀ ਨੂੰ, ਗੋਹਾ ਕੂੜਾ ਕਰਦੀ ਨੂੰ। ਘੂਰੇ ਨਹੀਂ ਕੀਤਾ ਮੈਂ ਕੰਮ ਕਿ ਉੱਥੇ ਨਹੀਂ ਕੀਤਾ?
ਸਾਨੂੰ ਤਾਂ ਭਾਈ ਐਂ ਲੱਗਦਾ ਤੀਜੇ ਦਿਨ ਤਾਂ ਚੱਕ ਕੇ ਝੋਲਾ ਉਰੇ ਆ ਜਾਂਦੀ ਆ, ਬਾਕੀ ਹੋਰ ਕਿੰਨੀਆਂ ਰਿਸ਼ਤੇਦਾਰੀਆਂ ਨੇ, ਉੱਥੇ ਜਾਂਦੀ ਹੋਏਗੀ। ਅਗਲੇ ਨੇ ਤਾਂ ਕਹਿਣਾ ਹੀ ਆ ਜਦੋਂ ਘਰੇ ਨਹੀਂ ਖੜਦੀ।
ਨਾ ਭਾਬੀ, ਮੈਂ ਤਾਂ ਪੇਕਿਆਂ ਤੋਂ ਬਿਨਾਂ ਕਿਤੇ ਨਹੀਂ ਜਾਂਦੀ, ਇੱਥੇ ਹੀ ਬਸ ਮੋਹ ਪਿਆਰ ਹੈ ਮੇਰਾ, ਇੱਥੇ ਹੀ ਆਉਣੀ ਆ ਜਦੋਂ ਆਉਣੀ ਆ ਇਹਨਾਂ ਨੂੰ ਪੁੱਛ ਕੇ।
ਫਿਰ ਜਾਇਆ ਕਰ, ਹੋਰ ਰਿਸ਼ਤੇਦਾਰੀਆਂ 'ਚ ਜਾਇਆ ਕਰ, ਕਿ ਸਾਡੇ ਲਹੂ ਪੀਣਾ ਬਸ ਉਰੀ ਆਉਣਾ ਹੈ? ਨਾ ਨਾ, ਸਾਨੂੰ ਨੀ ਭਈ ਇੰਨੇ ਮੋਹ ਪਿਆਰ ਦੀ ਲੋੜ ਹੈਗੀ, ਸਾਨੂੰ ਤਾਂ ਕੱਲਾ ਮੋਹ ਹੀ ਕਰ ਲੈ, ਪਿਆਰ ਆਪਦਾ ਰੱਖ ਆਪਦੇ ਕੋਲੇ, ਘੱਟ ਆਇਆ ਕਰ ਸਾਡੇ ਕੋਲੇ ਤਾਂ।
ਲੈ ਭਾਬੀ, ਫਿਰ ਮੈਂ ਹੋਰ ਕਿੱਥੇ ਜਾਵਾਂ? ਉਰੀ ਆਉਂਗੀ ਮੈਂ, ਹੋਰ ਕਿੱਧਰ ਜਾਊਂਗੀ?
ਨਾ ਵਰਤਦਿਆਂ ਦੀ ਰਿਸ਼ਤੇਦਾਰੀਆਂ ਹੁੰਦੀਆਂ ਨੇ, ਹੋਰਾਂ ਨਾਲ ਵੀ ਵਰਤ ਲੈ ਮਾੜਾ ਮੋਟਾ, ਕਿ ਸਾਡੇ ਨਾਲ ਹੀ ਵਰਤਣਾ ਗਾ ਬਸ ਸਾਡੇ ਕੋਲ ਹੀ ਆਉਣਾ ਹੈ? ਬਥੇਰਾ ਘਰ ਖਵਾਤਾ ਤੈਨੂੰ, ਹੁਣ ਤੈਨੂੰ ਬੰਨ ਕੇ ਥੋੜੀ ਦਿੱਤਾ ਸਾਰੀ ਉਮਰ ਸਾਨੂੰ ਵੀ ਅਸੀਂ ਤੈਨੂੰ ਹੀ ਪੂਜੀ ਜਾਵਾਂਗੇ।
ਪੂਜਣ ਨੂੰ ਕੀ ਪੂਜਤਾ ਭਾਬੀ, ਸਾਲ ਛਮਾਹੀ ਸੰਧਾਰਾ ਦੇ ਕੇ ਆਉਣੇ ਹੋ, ਉਹ ਸਾਰੇ ਪੇਕੇ ਕਰ ਦਿੰਦੇ ਨੇ ਧੀਆਂ ਨੂੰ। ਧੀਆਂ ਦਾ ਪੇਕਿਆਂ ਦੀ ਸਾਂਝ ਹੁੰਦੀ ਆ, ਉਹ ਤਾਂ ਹੱਕ ਬਣਦਾ ਹੀ ਹੈ ਧੀਆਂ ਦਾ। ਹੋਰ ਸੁੱਥ ਮੈਂ ਕੀ ਲੈ ਲਿਆ?
ਨੀ ਤੂੰ ਤਾਂ ਗੱਲ ਗੱਲ ਤੇ ਮਿਹਣਾ ਦਿੰਨੀ ਆ, ਅਕੇ ਸਾਲ ਛਮਾਹੀ ਦਿੰਨੇ, ਹੁਣ ਸਾਲ ਛਮਾਹੀ ਦੇਵਾਂਗੇ, ਐਡੇ ਕੀ ਸਾਡੇ ਟਰਾਲੇ ਚੱਲਦੇ ਨੇ? ਉਹ ਕਿਹੜਾ ਫਿਰ ਘੱਟ ਹੈ ਜਦੋਂ ਦਿੰਦਾ 500 ਦਾ ਨੋਟ ਦਿੰਦਾ ਹੈ, ਫੱਟ ਦੇਣੇ ਫੜ ਲੈਨੀ ਆ, ਕਦੇ ਜਵਾਬ ਨਹੀਂ ਦਿੱਤਾ ਵੀ ਰਹਿਣ ਦੇ ਭਾਈ ਤੁਹਾਡੀ ਵੀ ਕਬੀਲਦਾਰੀ ਤੰਗ ਹੈ, ਚੱਲ ਘੱਟ ਦੇ ਦੋ ਮੈਨੂੰ। ਨਾ ਹਾਲੇ ਹੋਰ ਦੱਸ ਕੀ ਤੈਨੂੰ ਅਸੀਂ ਚੰਮ ਪੱਟ ਕੇ ਦੇ ਦਈਏ?
ਮੈਂ ਤਾਂ ਭਾਬੀ ਕੁਛ ਨਹੀਂ ਮੰਗਦੀ, ਮੇਰੇ ਆਈ ਨਾਲ ਹੱਸ ਕੇ ਬੋਲ ਪਿਆ ਕਰੋ, ਮੈਂ ਤਾਂ ਪਾਣੀ ਦੀ ਘੁੱਟ ਪੀ ਕੇ ਮੁੜ ਜਿਆ ਕਰੂੰਗੀ। ਤੁਸੀਂ ਮੇਰੇ ਨਾਲ ਐਵੇਂ ਨਾ ਕਰਿਆ ਕਰੋ ਜਦੋਂ ਮੈਂ ਆਉਣੀ ਆ।
ਨਾ ਹੱਸ ਕੇ ਬੋਲਣ ਨੂੰ ਹੋਰ ਕਿਵੇਂ ਬੋਲਦੇ ਹੁੰਦੇ ਨੇ? ਮੈਂ ਕੀ ਤੇਰੇ ਡਾਂਗ ਮਾਰੀ ਆ ਕਿ ਬੋਲੇ ਵਾਂਗੂ ਹੀ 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 ਕਰੀ ਜਾਵਾਂ ਤੇਰੇ ਨਾਲ?
ਮੈਂ ਭਾਬੀ ਐਵੇਂ ਨਹੀਂ ਕਹਿੰਦੀ, ਨਨਾਨਾ ਜਦੋਂ ਪੇਕੇ ਆਉਂਦੀਆਂ ਨੇ ਤਾਂ ਹਜ਼ਾਰਾਂ ਮਨ 'ਚ ਗੱਲਾਂ ਲੈ ਕੇ ਤੁਰਦੀਆਂ ਨੇ ਵੀ ਪੇਕੇ ਜਾ ਕੇ ਆਹ ਕਰੂੰਗੀ, ਪੇਕੇ ਜਾ ਕੇ ਆਹ ਬਣਵਾਉਂਗੀ। ਹੁਣ ਜੇ ਤੇਰੇ ਵਾਂਗੂ ਮੂਹਰੋਂ ਐਵੇਂ ਰੁੱਖਾ ਬੋਲਦੇ ਨੇ, ਫਿਰ ਮਨ ਕਿੰਨਾ ਦੁਖੀ ਹੁੰਦਾ।
ਨਾ ਰੁੱਖਾ ਬੋਲਣ ਨੂੰ ਕੀ ਰੁੱਖਾ ਬੋਲ ਪਈ ਤੈਨੂੰ ਮੈਂ? ਆਉਂਦੀ ਨੂੰ ਚੰਗਾ ਪਾਣੀ ਦੇਤਾ, ਬੈਠਣ ਨੂੰ ਮੰਜਾ ਦੇਤਾ, ਕਿ ਹੁਣ ਸਿਆਲ 'ਚ ਵੀ ਤੈਨੂੰ ਪੱਖੀ ਝੱਲਣ ਲੱਗ ਜਾ, ਫੇਰ ਮੰਨੇਗੀ ਵੀ ਹਾਂ ਮੇਰੀ ਭਰਜਾਈ ਮੇਰਾ ਕਰਦੀ ਆ। ਨਾ ਨਾਲੇ ਆਹ ਕਰੂੰਗੀ ਉਹ ਕਰੂੰਗੀ ਕੀ? ਜਾਂ ਦੇ ਲੈ ਜਿਹੜੇ ਹੱਥ ਢੰਡੋਲੇ ਦੇਣੇ ਨੇ, ਮੈਂ ਤਾਂ ਬਹਿ ਜਾਨੀ ਆ ਉਰੇ। ਜਾਂ ਫਰੋਲ ਲੈ ਪੇਟੀਆਂ, ਫਰੋਲ ਲੈ ਟਰੰਕ, ਜੇ ਤੇਰੀ ਮਾਂ ਦਾ ਧਰਿਆ ਕੁਛ ਰਹਿ ਗਿਆ ਹੋਵੇ ਉਰੇ। ਸਾਰਾ ਕੁਛ ਤਾਂ ਤੈਨੂੰ ਦੇਤਾ ਉਹਨੇ ਝੋਲੇ ਭਰ ਭਰ ਕੇ, ਜਦੋਂ ਆਉਂਦੀ ਸੀ ਉਹਦੀ ਝੋਲਾ ਭਰ ਕੇ ਲੈ ਜਾਂਦੀ ਸੀ, ਉਹਦੀ ਝੋਲਾ ਭਰ ਕੇ ਲੈ ਜਾਂਦੀ ਸੀ। ਹੁਣ ਪਿੱਛੇ ਕੀ ਰਹਿ ਗਿਆ, ਕੀ ਦੇ ਦਈਏ ਤੈਨੂੰ ਅਸੀਂ?
ਕੁਛ ਮੰਗਿਆ ਨਹੀਂ, ਮੈਂ ਤਾਂ ਪਿਆਰ ਮੰਗਦੀ ਆ। ਆਏਂ ਆਈ ਸੀਗੀ ਵੀ ਚੱਲ ਸਹੁਰਿਆਂ ਤੋਂ ਜਾ ਕੇ ਪੇਕੇ ਘਰ ਜਾ ਆਵਾਂ, ਵੀ ਚੱਲ ਉਹ ਤਾਂ ਮੇਰਾ ਘਰ ਹੈਗਾ, ਪੇਕੇ ਨਾਲ ਯਾਦਾਂ ਜੁੜੀਆਂ ਹੋਈਆਂ ਨੇ। ਤਾਂ ਤੂੰ ਵੀ ਮੈਨੂੰ ਇੰਨਾ ਕੁਛ ਸੁਣਾਤਾ। ਮੈਂ ਤਾਂ ਭਾਬੀ ਵਗ ਹੀ ਜਾਂਦੀ ਆ, ਏਦੂ ਚੰਗਾ ਤਾਂ ਮੈਂ ਤਾਂ ਉਹੀ ਉੱਥੇ ਸੁਣ ਲੂੰਗੀ ਉਹਨਾਂ ਦੇ ਚਾਰ ਮਿਹਣੇ ਹੋਰ। ਭਾਬੀ, ਮੈਨੂੰ ਛੋਟੀ ਹੁੰਦੀ ਨੂੰ ਕੀ ਪਤਾ ਸੀ ਵੀ ਇਹ ਵੀ ਮੇਰਾ ਘਰ ਨਹੀਂ ਹੈਗਾ। ਮਾਂ ਪਿਓ ਨਾਲ ਇੰਨਾ ਕੰਮ ਕਰਾਇਆ ਆ, ਸਾਰਾ ਘਰ ਪਾਇਆ ਵੀ ਚੱਲ ਮੇਰਾ ਘਰ ਆ। ਐਵੇਂ ਤੂੰ ਮੈਨੂੰ ਘਰੋਂ ਭੇਜਣ ਵਾਲੀਆਂ ਕਿਉਂ ਗੱਲਾਂ ਕਰਦੀ ਆਂ ਭਾਬੀ?
ਨਾ ਕੀ ਸਵਾਹ ਕੰਮ ਕਰਾਇਆ? ਜਿੰਨਾ ਕਰਾਇਆ ਸੀ ਉਹਨਾਂ ਤੇਰੇ ਵਿਆਹ ਤੇ ਕਿੰਨਾ ਖਰਚ ਹੋਇਆ, ਕਿੰਨਾ ਖਰਚ ਕਰਿਆ ਸੀ ਤੇਰੇ ਵਿਆਹ ਤੇ। ਨਾਲੇ ਹੁਣ ਜੇ ਤੂੰ ਦੂਸ਼ਣ ਲਾਈ ਦਿੱਤਾ ਵੀ ਘਰੋਂ ਕੱਢਦੀ ਆ, ਤਾਂ ਹੁਣ ਕੱਢ ਹੀ ਦਿੰਨੀ ਆ, ਜਾ ਵਗ ਜਾ ਸਾਡੇ ਘਰੋਂ। ਨਾ ਕੀ ਮੇਰਾ ਘਰ ਮੇਰਾ ਘਰ ਲਾ ਰੱਖੀ ਆ? ਐਂ ਤਾਂ ਫਿਰ ਮੇਰਾ ਪੇਕਾ ਘਰ ਵੀ ਮੇਰਾ ਘਰ ਹੋਇਆ। ਮੈਂ ਤਾਂ ਕੋਈ ਨੀ ਉਹਨਾਂ ਨੂੰ ਜਾ ਕੇ ਕਹਿੰਦੀ ਵੀ ਮੇਰਾ ਘਰ ਹੈ ਇਹ। ਆਪਦਾ ਘਰ ਤਾਂ ਉਹੀ ਹੁੰਦਾ ਜਿੱਥੇ ਕੁੜੀ ਵਿਆਹੀ ਜਾਵੇ, ਸਹੁਰਾ ਘਰ ਹੀ ਆਪਦਾ ਹੁੰਦਾ ਹੈ।
ਫਿਰ ਭਾਬੀ ਤੈਨੂੰ ਬਾਈ ਨੇ ਕਦੇ ਮਿਹਣਾ ਤਾਂ ਨਹੀਂ ਦਿੱਤਾ ਵੀ ਇਹ ਮੇਰਾ ਘਰ ਆ, ਤੂੰ ਰਹਿਣੀ ਆ, ਤੇਰਾ ਘਰ ਹੀ ਬਣਾ ਕੇ ਰੱਖਿਆ ਹੋਇਆ ਉਹਨੇ। ਮੈਨੂੰ ਮੇਰੇ ਘਰ ਵਾਲੇ ਨੇ ਮਿਹਣਾ ਦੇਤਾ ਵੀ ਉਹ ਮੇਰਾ ਘਰ ਹੈ, ਮੇਰੇ ਮਾਂ ਪਿਓ ਦਾ ਘਰ ਹੈ। ਮੈਂ ਸੋਚਿਆ ਚੱਲ ਪਿੰਡ ਜਾਂਦੀ ਆ, ਉਹ ਤਾਂ ਮੇਰਾ ਘਰ ਆ। ਤੂੰ ਵੀ ਮੈਨੂੰ ਕਹਿਤਾ ਇਹ ਤੇਰਾ ਘਰ ਨਹੀਂ, ਫਿਰ ਹੋਰ ਧੀਆਂ ਜਾਣ ਕਿੱਥੇ?
ਨਾ ਹੁਣ ਤੂੰ ਕੀ ਚਾਹੁੰਦੀ ਹੈ ਵੀ ਤੇਰਾ ਭਾਈ ਮੈਨੂੰ ਵੀ ਕਹੇ ਵੀ ਮੇਰੇ ਘਰੋਂ ਨਿਕਲ ਜਾ, ਇਹ ਮੇਰਾ ਘਰ ਹੈ? ਬਈ ਉਹ ਮੈਨੂੰ ਮਿਹਣੇ ਮਾਰੇ ਹੁਣ ਹੈ। ਨਾ ਹਜੇ ਆ ਕਿ ਮੈਂ ਤਾਂ ਤੁਹਾਡੇ ਘਰ ਦੀ ਸੁੱਖ ਭਾਲਦੀ ਆ। ਕੀ ਸੁੱਖ ਭਾਲਦੀ ਆ? ਬਸ ਇਹ ਤੇਰੀਆਂ ਇਹੋ ਜਿਹੀਆਂ ਸੁੱਖਾਂ ਨਾਲੋਂ ਤਾਂ ਅਸੀਂ ਉਹੀ ਚੰਗੇ, ਚੰਗੀ ਸੁੱਖ ਭਾਲਦੀ ਆ ਸਾਡੀ ਤੂੰ।
ਵੀ ਮੈਨੂੰ ਵੀ ਦੱਸ ਦੋ ਮੇਰਾ ਘਰ ਕਿਹੜਾ ਗਾ?
ਨਾ ਬਥੇਰੀ ਉਮਰ ਲੰਘ ਗਈ ਤੈਨੂੰ ਸਿਖਾਉਂਦਿਆਂ ਨੂੰ, ਤੈਨੂੰ ਦੱਸਦਿਆਂ ਦੀ। ਹੁਣ ਤੈਨੂੰ ਸਾਰੀ ਉਮਰ ਹੀ ਦੱਸੀ ਜਾਵਾਂਗੇ ਅਸੀਂ ਕਿ ਖੇਖਣ ਕਰਦੀ ਆ, ਰੋਂਦੀ ਆ ਹਜੇ। ਲੈ ਦੇਖ ਲੈ, ਹੁਣ ਤਾਂ ਕਹਿੰਦੀ ਮੈਂ ਸੁੱਖ ਭਾਲਦੀ ਆ। ਜੇ ਹਜੇ ਰੋਣਾ ਧੋਣਾ ਹੀ ਕਰਕੇ ਸੁੱਖ ਭਾਲਣੀ ਆ, ਸਾਨੂੰ ਲੋੜ ਨਹੀਂ ਸੁੱਖ ਭਾਲਦੀ ਆ। ਚੱਲ ਜਾ ਖੜੀ ਹੋ, ਆਪਦੇ ਘਰੇ ਜਾ ਕੇ ਕਰ ਜਿਹੜੇ ਰੋਣੇ ਧੋਣੇ ਕਰਨੇ ਨੇ। ਜਾ ਆਪਦੇ ਘਰੇ ਜਾ ਕੇ ਕਰ ਰੋਣਾ ਧੋਣਾ। ਆ ਲੈ ਜਾ ਆਪਦਾ ਝੋਲਾ ਜਿਹਾ ਨਾਲੇ। ਜੇ ਇੱਥੇ ਭਾਈ ਆ ਗਿਆ ਕਹੂਗਾ ਖਮਨੀ ਰਵਾਤੀ।
ਕੀ ਭੁੱਲ ਹੋ ਗਈ ਧੀਆਂ ਕੋਲੋਂ, ਹੋਇਆ ਕੀ ਗੁਨਾਹ, ਮੈਨੂੰ ਦੱਸ ਦੇ ਮੇਰਿਆ ਰੱਬਾ ਵੇ, ਮੇਰਾ ਕਿਹੜਾ ਈ ਅਸਲ ਗਰਾਂ। ਮੈਨੂੰ ਦੱਸ ਦੇ ਮੇਰਿਆ ਮੌਲਾ ਵੇ, ਮੇਰਾ ਕਿਹੜਾ ਈ ਅਸਲ ਗਰਾਂ।
ਵਧੀਆ ਹੋ ਗਿਆ ਕੱਢਤੀ ਘਰੋਂ, ਜੇ ਇੱਥੇ ਉਹ ਆ ਜਾਂਦਾ ਫਿਰ ਸਾਡੇ ਦੋਹਾਂ ਜੀਆਂ ਚ ਕਲੇਸ਼ ਕਰਾ ਦਿੰਦੀ।
ਰੱਬਾ, ਫਿਰ ਹੋਰ ਧੀਆਂ ਦਾ ਘਰ ਕਿਹੜਾ? ਨਾ ਧੀਆਂ ਦਾ ਪੇਕਾ ਘਰ, ਨਾ ਧੀਆਂ ਦਾ ਸਹੁਰਾ ਘਰ, ਧੀਆਂ ਕਿੱਧਰ ਜਾਣ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸੋਹਣੇ ਸੋਹਣੇ ਕਮੈਂਟ ਕਰਨ ਦਾ ਵੀ ਬਹੁਤ ਧੰਨਵਾਦ ਹਨਾ। ਤੇ ਕਮੈਂਟਾਂ ਦੇ ਵਿੱਚ ਨਾ ਆਪਣਾ ਨਾਮ ਜ਼ਰੂਰ ਲਿਖਿਆ ਕਰੋ ਤਾਂ ਕਿ ਸਾਨੂੰ ਬੋਲਣਾ ਸੌਖਾ ਹੋ ਸਕੇ। ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਕੋਈ ਸਟੋਰੀ ਦੱਸਣਾ ਚਾਹੁੰਦੇ ਹੋ, ਉਹ ਵੀ ਸਾਨੂੰ ਦੱਸ ਸਕਦੇ ਹੋ। ਧੰਨਵਾਦ ਜੀ।
ਧੰਨਵਾਦ।